ਆਯੁਰਵੈਦਿਕ ਇੱਕ ਕੁਦਰਤ ਦਾ ਸਮਝ ਲਓ ਸਿਧਾਂਤ ਆ, ਜਿਹੜਾ ਕੁਦਰਤੀ ਆ ਇਹ।
ਹੂੰ।
ਕੁਦਰਤ ਨੇ ਜਾਣੀ ਕਿ ਆਪਾਂ ਇੱਕ ਰੱਬ ਦਾ ਰੂਪ ਹੀ ਕਹਿ ਸਕਦੇ ਹਾਂ।
ਵੀ ਰੱਬ ਆਯੁਰਵੇਦ ਦੇ ਰੂਪ ਚ ਧਰਤੀ ਤੇ ਉਤਰਿਆ, ਤੁਸੀਂ ਇਹ ਕਹਿੰਦੇ।
ਬਿਲਕੁਲ ਬਿਲਕੁਲ। ਦੇਖੋ, ਰੱਬ ਨੇ ਜਿੰਨੇ ਵੀ ਆਪਣੇ ਦੁਨੀਆ 'ਤੇ ਬਾਹਰਲੇ ਮੁਲਕਾਂ 'ਚ ਜਿਹੜੇ ਪੇੜ ਪੌਦੇ ਪੈਦਾ ਕੀਤੇ, ਬੇਲਾਂ ਪੈਦਾ ਕੀਤੀਆਂ, ਕੋਈ ਵੀ ਦਰਖਤ ਪੈਦਾ ਕੀਤਾ, ਜਿਹੜਾ ਇੰਡੀਆ 'ਚ ਪੈਦਾ ਕੀਤਾ ਜਾਂ ਰਾਜਸਥਾਨ 'ਚ ਪੈਦਾ ਕੀਤਾ, ਉਹਦੇ ਉੱਥੇ ਧਰਤੀ ਦੇ ਅਕੋਰਡਿੰਗ ਪੈਦਾ ਕੀਤੇ ਆ।
ਹੂੰ। ਹੂੰ। ਹੂੰ।
ਵੀ ਇਨਸਾਨ ਨੂੰ ਇਹਦੀ ਕੀ ਜ਼ਰੂਰਤ ਆ।
ਬਿਲਕੁਲ।
ਗਰਮੀਆਂ 'ਚ ਤਰਬੂਜ ਆਉਂਦਾ, ਸਰਦੀਆਂ 'ਚ ਤਾਂ ਨਹੀਂ ਆਉਂਦਾ,
ਸਰਦੀਆਂ 'ਚ ਨਹੀਂ, ਸਰਦੀਆਂ ਲਈ ਫਲ ਹੋ ਰਿਹਾ ਜੀ।
ਹੈ ਨਾ? ਹਰ ਚੀਜ਼ ਦਾ ਦੇਖੋ ਪਰਮਾਤਮਾ ਨੂੰ ਪਤਾ ਵੀ ਕਿਹੜੇ ਸਮੇਂ ਦੇ ਵਿੱਚ ਇਹ ਖਾਧਾ ਜਾ ਸਕਦਾ।
ਹੂੰ। ਜੀ।
ਚਲੋ ਇਨਸਾਨ ਨੇ ਉਹਨਾਂ ਨੂੰ ਉਲਟਾ ਪੁਲਟਾ ਕਰਤਾ, ਗਰਮੀ ਵਾਲੀ ਚੀਜ਼ ਸਰਦੀਆਂ 'ਚ ਵੀ ਪੈਦਾ ਕਰਤੀ, ਉਹ ਗੱਲ ਇੱਕ ਵੱਖਰੀ ਆ।
ਹੂੰ। ਹੂੰ। ਜੀ।
ਪਰ ਕੁਦਰਤ ਨੇ ਦੇਖੋ ਹਰ ਚੀਜ਼ ਦਾ ਨਾ, ਕੋਈ ਵੀ ਜਿਹੜਾ ਆਪਾਂ ਰਸਤੇ 'ਚ ਜਾਂਦੇ ਆਗੇ, ਆਪਾਂ ਕਹਿੰਦੇ ਆ ਵੀ ਯਾਰ ਇਹ ਤਾਂ ਘਾਹ ਫੂਸ ਹੀ ਆ, ਪਰ ਉਹਦੇ ਨਾਲ ਵੀ ਕੁਛ ਨਾ ਕੁਛ ਸਾਡੇ ਜੀਵਨ ਦਾ, ਜੋ ਕੋਈ ਜਾਨਵਰਾਂ ਦੇ ਜੀਵਨ ਦਾ ਕੁਛ ਨਾ ਕੁਛ ਹਿੱਸਾ ਜੁੜਿਆ ਹੋਇਆ ਗਾ
ਹੂੰ।
ਉਹਦਾ, ਉਹਨਾਂ ਨੂੰ ਕੋਈ ਨਾ ਕੋਈ ਉਹਦਾ ਫਾਇਦਾ ਹੈਗਾ ਗਾ।
ਪਰ
ਆਯੁਰਵੈਦਿਕ ਇੱਕ ਕੁਦਰਤ ਦਾ ਹੀ ਰੂਪ ਹੈ, ਕੁਦਰਤ ਦੇ ਵਿੱਚ ਹੀ ਰੱਬ ਪਰਮਾਤਮਾ ਵਸਦਾ।
ਖੁਦ ਹੂੰ।
ਅਤੇ ਮੈਂ ਵੀ ਇਹੀ ਕਹਿੰਦਾ ਵੀ ਯਾਰ ਕੁਦਰਤੀ ਅਸੀਂ ਲੋਕਾਂ ਦਾ ਇਲਾਜ ਕਰਦੀ ਆ।
ਰੱਬ ਦੇ ਭੇਜੇ ਜਿੰਨੇ ਅਵਤਾਰ ਹੋਏ, ਗੁਰੂਆਂ ਦੀ ਵੀ ਗੱਲ ਕਰੀਏ, ਰਿਸ਼ੀ ਮੁਨੀਆਂ ਦੀ ਵੀ ਕਰੀਏ, ਆਯੁਰਵੇਦ ਦੇ ਬਹੁਤ ਕਰੀਬ ਰਹੇ ਉਹ।
ਬਿਲਕੁਲ ਬਿਲਕੁਲ। ਅੱਜ ਤੋਂ ਜੇ ਚਾਲੀ ਪੰਤਾਲੀ ਪੰਜਾਹ ਸਾਲ ਪਹਿਲਾਂ ਆਪਾਂ ਜਾਂਦੇ ਹਾਂ, ਜੇ ਆਪਣੇ ਵੀ ਬਜ਼ੁਰਗਾਂ ਨੂੰ ਦੇਖਦੇ ਹਾਂ, ਤਾਂ ਉਹ ਵੀ ਕੁਦਰਤੀ ਜੜੀ ਬੂਟੀਆਂ ਨਾਲ ਹੀ ਲੋਕਾਂ ਦਾ ਇਲਾਜ ਕਰਦੇ ਸੀ ਨਾ।
ਹੂੰ।
ਵੈਦ ਹੁੰਦੇ ਸੀ, ਹਕੀਮ ਹੁੰਦੇ ਸੀ, ਡਾਕਟਰਾਂ ਦਾ ਯੁੱਗ ਤਾਂ ਥੋੜ੍ਹਾ ਜਿਹਾ ਸਮਾਂ ਬਾਅਦ ਆਇਆ।
ਤਰੱਕੀ ਹੋਈ ਹੈ ਕਹਿੰਦੇ।
ਨਹੀਂ, ਤਰੱਕੀ ਤਾਂ ਦੇਖੋ ਜਿਵੇਂ ਜਿਵੇਂ ਵੈਸਟਰਨ ਕਲਚਰ ਦੇ ਵਿੱਚ ਆਪਾਂ ਤਬਦੀਲ ਹੋ ਗਏ ਹੈ ਨਾ, ਤਰੱਕੀ ਕਰਨਾ ਮਾੜੀ ਗੱਲ ਨਹੀਂ ਹੈਗੀ, ਪਰ ਆਪਣੇ ਕਲਚਰ ਨੂੰ ਭੁੱਲਣਾ ਮਾੜੀ ਗੱਲ ਆ।
ਹੂੰ।
ਜੇ ਆਪਾਂ ਆਪਣੇ ਕਲਚਰ ਨੂੰ ਭੁੱਲੇ ਹਾਂ ਤਾਂ ਹੀ ਅੱਜ ਉਮਰਾਂ ਵੀ ਘਟੀਆਂ।
ਹੂੰ।
ਜੇ ਮੰਨ ਲਓ ਆਪਾਂ ਤਰੱਕੀ ਕਰ ਲਈ ਹੈ ਨਾ, ਤਰੱਕੀ ਕਰਕੇ ਆਪਾਂ ਖੱਟਿਆ ਕੀ ਆ?
ਜੀ।
ਜਿਹੜਾ ਸੌ ਸਾਲ ਦੇ ਜਾਂਦੇ ਸੀ, ਅੱਜ ਪੰਜਾਹ ਸਾਲ ਦੇ ਜਾ ਰਹੇ ਆ,
ਦਾਦੇ ਵੀ ਨਹੀਂ ਬਣ ਰਹੇ, ਮਸੀਂ ਪਿਓ ਬਣ ਰਹੇ।
ਹੈ ਨਾ? ਪਿਓ, ਹਾਂ ਪਿਓ ਵੀ ਬਣਨਾ ਮੁਸ਼ਕਲ ਹੋਇਆ ਪਿਆ।
ਮਤਲਬ ਅਗ- ਅ- ਕਈ ਵਾਰੀ ਹੁੰਦਾ ਸੀ ਵੀ ਅਗਲੀ ਪੀੜ੍ਹੀ ਦੇਖ ਕੇ ਜਾਵਾਂਗੇ, ਪੜਦਾਦੇ ਬਣਦੇ ਹੁੰਦੇ ਸੀਗੇ।
ਬਿਲਕੁਲ ਬਿਲਕੁਲ। ਪੜਦਾਦੇ ਵੀ ਬਣ ਜਾਂਦੇ ਸੀ।
ਹੁਣ ਤਾਂ ਅਗਲੀ ਪੀੜ੍ਹੀ ਦੇਖਣੀ ਨਸੀਬ ਨਹੀਂ ਹੋ ਰਹੀ, ਪੰਜਾਹ ਪਚਵੰਜਾ ਸਾਲ ਨੂੰ ਐਵਰੇਜ ਮੰਨਿਆ ਜਾ ਰਿਹਾ।
ਮੇਰਾ ਖਿਆਲ ਆ ਵੀ ਦਾਦਾ ਬਣਨਾ ਹੀ ਕਿਸੇ ਨੂੰ ਨਸੀਬ ਹੋ ਰਿਹਾ,
ਹੂੰ।
ਹੈ ਨਾ? ਕਿਉਂਕਿ ਆਪਾਂ ਇੰਨੇ ਐਡਵਾਂਸ ਹੋ ਗਏ ਵੀ ਵੈਸਟਰਨ ਕਲਚਰ ਦੇ ਵਿੱਚ ਤਬਦੀਲ ਹੋ ਗਏ ਵੀ ਆਪਣਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ। ਹਰ ਚੀਜ਼ ਤਾਂ ਭਾਜੀ ਆਪਾਂ ਕੈਮੀਕਲ ਵਾਲੀ ਖਾ ਰਹੇ ਹਾਂਗੇ। ਪਾਣੀ ਤੋਂ ਲੈ ਕੇ ਨਾ ਸ਼ੁੱਧ ਹਵਾ ਗੀ, ਨਾ ਸ਼ੁੱਧ ਵਾਤਾਵਰਨ ਆ, ਨਾ ਸ਼ੁੱਧ ਖੁਰਾਕ ਆ। ਤਿੰਨ ਚੀਜ਼ਾਂ ਦੇ ਸਹਾਰੇ ਬੰਦਾ ਜਿਉਂਦਾ, ਤਿੰਨੇ ਚੀਜ਼ਾਂ ਹੀ ਆਪਣੇ ਕੋਲੇ ਹੈ ਨਹੀਂ ਗੇ।
ਹੂੰ।
ਇਹ ਜਿੰਨੀ ਕੁ ਵੀ ਜ਼ਿੰਦਗੀ ਹੈਗੀ ਆ, ਇਹ ਰੱਬ ਦੇ ਆਸਰੇ ਲੰਘ ਰਹੀ ਆ।
ਠੀਕ ਹੈ, ਸਾਡੀ ਕੋਸ਼ਿਸ਼ ਆ ਵੀ ਜਿੰਨਾ ਕੁ ਹੋ ਸਕਦਾ ਅਸੀਂ ਲੋਕਾਂ ਨੂੰ, ਜਿੰਨਾ ਕੁ ਸਾਡੇ ਇੱਕ ਵੱਲੋਂ ਇੱਕ ਕੋਸ਼ਿਸ਼ ਕਰਦੇ ਹਾਂ ਵੀ ਜਿੰਨਾ ਕੁ ਨੂੰ ਅਸੀਂ ਸਮਝਾ ਸਕਦੇ ਹਾਂ, ਜਿੰਨਾ ਕੁ ਨੂੰ ਰਾਹ ਪਾ ਸਕਦੇ ਉਹਨਾਂ ਕੁ ਪਾਈਏ।
ਤੁਸੀਂ ਕਾੜੇ ਵਾਲੇ ਵੈਦ ਦੇ ਨਾਮ ਤੋਂ ਮਸ਼ਹੂਰ ਹੋ ਰਹੇ ਹੋ, ਇਹ ਕਾੜਾ ਕੀ ਚੀਜ਼ ਹੈ?
ਇਹ ਕਾੜਾ ਵੀ ਪਰਮਾਤਮਾ ਦਾ ਇੱਕ ਨਾਮ ਦਿੱਤਾ ਹੋਇਆ ਨਾ। ਮੈਂ ਕਦੇ ਸੋਚਿਆ ਸੀ ਵੀ ਮੈਂ ਕਾੜੇ ਵਾਲੇ ਵੈਦ ਦੇ ਨਾਮ ਨਾਲ ਜਾਣਿਆ ਜਾਊਂਗਾ, ਹੈ ਨਾ। ਪਿਛਲੀ ਵਾਰੀ ਅਸੀਂ ਨਾ ਰਾਜ ਚੰਡੀਗੜ੍ਹ ਹੀ ਆਏ ਸੀ, ਰਾਜਪੁਰੇ ਢਾਬੇ 'ਤੇ ਰੁਕ ਗਏ।
ਹੂੰ।
ਕਿਹਦੇ ਨਾਲ ਇੰਟਰਵਿਊ ਸੀਗੀ ਆਪਣੀ ਬਾਬੂ, ਕਿਹਦੀ ਕਰਕੇ ਗਏ ਸੀ? ਮੇਰਾ ਖਿਆਲ ਆਪਾਂ ਬੱਲ ਨਾਲ ਨਹੀਂ, ਚੈਨਲ 'ਤੇ ਸੀਗੀ ਸਾਡੀ।
ਮਤਲਬ ਕਿਸੇ ਚੈਨਲ ਤੁਹਾਡੀ ਇੰਟਰਵਿਊ ਸੀਗੀ।
ਅਸੀਂ ਕਰਕੇ ਨਾ ਰਾਜਪੁਰੇ ਢਾਬੇ 'ਤੇ ਰੁਕ ਗਏ।
ਜੀ। ਜੀ।
ਤਿੰਨ ਬੜੇ ਐਜੂਕੇਟਡ ਜਿਹੇ ਪਰਸਨ ਆਏ, ਕਹਿੰਦੇ ਉਹ ਇੱਕ ਕਾੜੇ ਵਾਲਾ ਬਾਬਾ ਆ ਗਿਆ, ਪੁੱਛ ਲੈ ਜੇ ਕੁਛ ਪੁੱਛਣਾ। ਮੈਂ ਇਹ ਰੋਟੀ ਖਾ ਕੇ ਸਾਰੇ ਗੱਡੀਆਂ 'ਚ ਬਹਿ ਗਏ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਉੱਤੋਂ ਦੀ ਗੱਡੀ ਲਿਆਓ ਵੀ ਮੈਂ ਉੱਥੇ ਤੱਕ ਤੁਰ ਕੇ ਆਉਣਾ, ਵੀ ਥੋੜ੍ਹੀ ਜਿਹੀ ਰੋਟੀ ਹਜਮ ਹੋ ਜੂਗੀ, ਹੈ ਨਾ।
ਹੂੰ। ਹਾਂ।
ਇਹ ਕਾੜੇ ਵਾਲਾ ਨਾਮ ਜਾਂ ਜਾਂ ਪਹਿਚਾਣ ਬਣੀ ਵੀ ਜਿੱਥੇ ਵੀ ਆਪਾਂ ਜਾਂਦੇ ਹਾਂ ਰੱਬ ਦੀ ਦਇਆ ਨਾਲ ਲੋਕ ਆਪਾਂ ਨੂੰ ਪਹਿਚਾਣਦੇ ਆ, ਹੈ ਨਾ।
ਜੀ।
ਇਹ ਲੋਕਾਂ ਦਾ ਨਾਮ ਦਿੱਤਾ ਹੋਇਆ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਅਸੀਂ ਕਾੜਾ ਬਣਾਉਣ ਲੱਗ ਗਏ, ਲੋਕ ਸਾਨੂੰ ਕਾੜੇ ਵਾਲਾ ਕਹਿਣ ਲੱਗ ਜਾਣਗੇ।
ਹੂੰ। ਕਿਉਂਕਿ ਯਕੀਨ ਕਰਨਾ ਔਖਾ ਵੀ ਕਾੜੇ ਦੇ ਨਾਲ ਹਾਰਟ ਪੇਸ਼ੈਂਟ ਠੀਕ ਹੋ ਸਕਦਾ।
ਹਾਂ ਹਾਂ, ਇਹ ਵੀ ਇੱਕ ਬਹੁਤ ਵੱਡੀ ਗੱਲ ਆ। ਇਹਦੇ ਵਿੱਚ ਵੀ ਇੱਕ ਪਰਮਾਤਮਾ ਦਾ, ਦੇਖੋ ਕਾੜਾ ਕੋਈ ਮੈਂ ਸੋਚ ਕੇ ਨਹੀਂ ਸੀ ਚੱਲਿਆ ਵੀ ਮੈਂ ਇੱਕ ਕਾੜਾ ਬਣਾਉਂਗਾ,
ਹੂੰ।
ਹੈ ਨਾ। ਇਹ ਦੇਖੋ ਜਦ ਕਿ ਉਸ ਸਮੇਂ ਨਾ ਮੇਰੀ ਸਥਿਤੀ ਇੰਨੀ ਵੀ ਕਹਿ ਸਕਦੇ ਹਾਂ ਵੀ ਰੱਬ ਚਲੋ ਇਹੋ ਜਿਹਾ ਜ਼ਿੰਦਗੀ 'ਤੇ ਬੰਦੇ ਕਿਸੇ ਦਾ ਦਿਨ ਨਾ ਲਿਆਵੇ, ਵੀ ਇੰਨਾ ਮੈਂ ਡਾਊਨਫਾਲ 'ਚ ਚਲਿਆ ਗਿਆ ਸੀਗਾ, ਫਾਰਮੇਸੀ 'ਚੋਂ ਘਾਟੇ ਘੂਟੇ ਪੈ ਗਏ, ਹੈ ਨਾ, ਮਾਲ ਮੂਲ ਫਸ ਗਿਆ, ਪੈਸਾ ਹੈ ਨਹੀਂ ਸੀਗਾ।
ਹੂੰ। ਜੀ।
ਫਿਰ ਮੈਂ ਇੱਕ ਦਿਨ ਨਾ ਸਾਲ ਭਰ ਤਾਂ ਮੈਂ ਇੰਨਾ ਪਰੇਸ਼ਾਨ ਹੀ ਰਿਹਾ।
ਹੂੰ।
ਅਤੇ ਫਿਰ ਮੈਂ ਇੱਕ ਦਿਨ ਨਾ ਜਾਣੀ ਕਿ ਬੜਾ ਦੁਖੀ ਹੋਇਆ। ਮੈਂ ਰੱਬ ਨੂੰ ਕਿਹਾ, ਪਰਮਾਤਮਾ ਨੂੰ, ਬੈਠਾ ਬੈੱਡ 'ਤੇ ਮੈਂ ਇਕੱਲਾ ਹੀ, ਮੈਂ ਕਿਹਾ ਵੀ ਮੇਰੇ ਵੱਸ ਤੋਂ ਕੰਮ ਬਾਹਰ ਹੋ ਗਿਆ,
ਹੂੰ।
ਵੀ ਚਲੋ ਫਾਈਨੈਂਸ਼ੀਅਲੀ ਇੰਨਾ ਟੁੱਟ ਕੇ ਕਰਜ਼ਾ ਇੰਨਾ ਸਿਰ ਚੜ੍ਹ ਗਿਆ।
ਜੀ।
ਉਹ ਐਂ ਲੱਗਦਾ ਸੀ ਵੀ ਦਿੱਤਾ ਜਾਊਗਾ, ਮੁੜਨ ਦੀ ਆਸ ਹੀ ਨਹੀਂ ਸੀ।
ਅੱਛਾ, ਇਸ ਤੱਕ ਹਾਲਾਤ ਆ ਗਏ, ਇੰਨੇ ਹਾਲਾਤ ਆ ਗਏ ਸੀ।
ਹਾਂ, ਹੈ ਨਾ, ਵੀ ਇਹੋ ਜਿਹੇ ਹਾਲਾਤ ਸੀਗੇ। ਮੈਂ ਕਿਹਾ ਵੀ ਮੇਰੇ ਦਿਮਾਗ 'ਚੋਂ ਸਭ ਕੁਛ ਬਾਹਰ ਹੋ ਗਿਆ, ਵੀ ਹੁਣ ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉਵੇਂ ਚਲਾ ਲਓ, ਵੀ ਮੇਰੀ ਮਰਜ਼ੀ ਨਾ ਹੋਵੇ। ਵੀ ਮੈਂ ਫਾਰਮੇਸੀ ਖੋਲ੍ਹੀ, ਮੈਨੂੰ ਲੱਗਦਾ ਵੀ ਮੈਂ ਆਪਣੇ ਮਨ ਨਾਲ ਖੋਲ੍ਹੀ ਆ।
ਹੂੰ। ਤੁਹਾਨੂੰ ਲੱਗਦਾ ਕਿ ਰੱਬ ਨੇ ਤੁਹਾਨੂੰ ਬਾਂਹ ਫੜ ਕੇ ਕਾਮਯਾਬ ਕੀਤਾ, ਬਾਂਹ ਫੜ ਕੇ ਤੋਰਿਆ?
ਬਿਲਕੁਲ। ਅਤੇ ਉਸ ਚੀਜ਼ ਤੋਂ ਬਾਅਦ ਬਦਲਦੇ ਬਦਲਦੇ, ਹੈ ਨਾ, ਚਲੋ ਚੱਲੀ ਗਿਆ ਚੱਲੀ ਗਿਆ। ਕਾਫੀ ਸਮਾਂ ਬਹੁਤ ਜ਼ਿਆਦਾ ਟਫ ਸੀਗਾ, ਕਿਉਂਕਿ ਇਹ ਮੈਡਮ ਬਾਰਾਂ ਸਾਲ ਤੋਂ ਮੇਰੇ ਨਾਲ ਨੇ, ਹੈ ਨਾ।
ਹੂੰ। ਜੀ।
ਇਹਨਾਂ ਨੇ ਵੀ ਸੱਤ ਅੱਠ ਸਾਲ ਬੜਾ ਮਾੜਾ ਸਮਾਂ ਕੱਢਿਆ, ਸਾਡੇ ਨਾਲ ਹੀ ਕੱਢਿਆ ਨਾ।
ਤੁਹਾਡੇ ਤੇ ਭਰੋਸਾ ਰੱਖਿਆ।
ਹਾਂ, ਵੀ ਚਲੋ ਕਿਸੇ ਨਾ ਕਿਸੇ ਦਿਨ ਵੀ ਅਸੀਂ ਨਿਕਲ ਜਾਂਗੇ ਯਾਰ।
ਹੂੰ।
ਉਹ ਫਿਰ ਜਦੋਂ ਨਿਕਲਣ ਲਈ ਫਿਰ ਤੁਹਾਨੂੰ ਪਤਾ ਵਕਤ ਤਾਂ ਲੱਗਦਾ ਹੈਗਾ, ਹੈ ਨਾ। ਅਸੀਂ ਸੋਸ਼ਲ ਮੀਡੀਆ 'ਤੇ ਸ਼ੁਰੂ ਹੋ ਗਏ।
ਹੂੰ।
ਉਹ ਜਦੋਂ ਅਸੀਂ ਸੋਸ਼ਲ ਮੀਡੀਆ 'ਤੇ ਜਿਹੇ ਜਿਹੀ ਬੰਦੇ ਨੂੰ ਨੌਲੇਜ ਹੁੰਦੀ ਆ ਉਹੋ ਜਿਹਾ ਹੀ ਕਰਦਾ, ਹੈ ਨਾ।
ਜੀ।
ਅਸੀਂ ਆਪ ਹੀ ਵੀਡੀਓ ਵੀਡੀਓ ਬਣਾਉਣੀ ਆ, ਪਾਰਕਾਂ 'ਚ ਜਾਣਾ, ਲੋਕਾਂ ਨੇ ਹੱਸਣਾ ਵੀ ਯਾਰ ਆਹ ਕਿਹੜੇ ਨਵੇਂ ਫਿਲਮ ਸਟਾਰ ਆ ਗਏ, ਹੈ ਨਾ, ਵੀਡੀਓ ਬਣਾਈ ਜਾਂਦੇ ਨੇ ਪਾਰਕਾਂ 'ਚ ਖੜ੍ਹ ਕੇ।
ਜੀ।
ਕਦੇ ਨਹਿਰ 'ਤੇ ਚੱਲ ਜਾਣਾ ਸੀ, ਹੈ ਨਾ।
ਉਹ ਚਲੋ ਉੱਥੋਂ ਉੱਠਦੇ ਉੱਠਦੇ ਦੇਖੋ ਰੱਬ ਨੇ ਆਪਾਂ ਨੂੰ ਕਿੱਥੇ ਤੱਕ ਪਹੁੰਚਾਤਾ।
ਹੂੰ ਮਤਲਬ ਉਹੀ ਸਵਾਲ ਜਿਹੜਾ ਮੇਰਾ ਕਿ ਜਦੋਂ ਸਾਡੇ ਦਿਮਾਗ 'ਚ ਆਉਂਦਾ ਵੀ ਕੋਈ ਹਾਰਟ ਪੇਸ਼ੈਂਟ ਆ, ਉਹਦੇ ਸਟੰਟ ਪੈਣਾ ਜਾਂ ਬਲੋਕੇਜ ਆ, ਤਾਂ ਮਨ 'ਚ ਤਸਵੀਰ ਬਣਦੀ ਆ ਕਿ ਹਸਪਤਾਲ ਦੇ ਵਿੱਚ ਹੋਊਗਾ, ਬਹੁਤ ਸਾਰੇ ਡਾਕਟਰ ਉਹਨੂੰ ਘੇਰਾ ਪਾ ਕੇ ਖੜੇ ਹੋਣਗੇ, ਉਹਦਾ ਆਪਰੇਸ਼ਨ ਚੱਲ ਰਿਹਾ ਹੋਊਗਾ, ਫੇਰ ਕਿਤੇ ਜਾ ਕੇ ਠੀਕ ਹੋਣਾ।
ਹੂੰ ਬਿਲਕੁਲ ਬਿਲਕੁਲ।
ਤੇ ਤੁਸੀਂ ਇੱਕ ਕਾੜਾ ਕੁੱਲੜ ਦੇ ਵਿੱਚ ਪਾ ਕੇ ਪਿਆਉਂਦੇ ਹੋ ਤੇ ਉਹ ਠੀਕ ਹੋ ਜਾਂਦਾ।
ਹੂੰ ਬਿਲਕੁਲ। ਦੇਖੋ, ਇਹ ਮੈਂ ਵੀ ਨਹੀਂ ਸੀ ਸੋਚਿਆ ਵੀ ਮੈਂ ਯਾਰ ਹਾਰਟ ਦੇ ਪੇਸ਼ੈਂਟ ਠੀਕ ਕਰੂੰਗਾ, ਹੈ ਨਾ। ਇੱਕ ਪਹਿਲਾ ਮਰੀਜ਼ ਸੀਗੇ ਚਰਨਜੀਤ ਸਿੰਘ ਨੇਗੇ, ਚੰਡੀਗੜ੍ਹ ਤੋਂ ਹੀ ਨੇ ਉਹ, ਇੱਥੇ ਹੀ ਰਹਿੰਦੇ ਹੈਗੇ।
ਜੀ। ਹੂੰ
ਉਹ ਪਹਿਲੀ ਵਾਰੀ ਜਦੋਂ ਸਾਡੇ ਕੋਲੇ ਆਏ, ਐਡ ਪੜ੍ਹ ਕੇ ਆਏ ਸੀਗੇ, ਹਾਰਟ ਦੀ ਤਾਂ ਕੋਈ ਐਡ ਹੀ ਨਹੀਂ ਸੀਗੀ, ਜਾਣੀ ਕਿ ਇੱਕ ਨੋਰਮਲ ਅਗਲੇ ਨੂੰ ਉਹ ਵੀ ਸਮਝ ਲਓ ਇੱਕ ਰੱਬ ਦਾ ਹੀ ਭੇਜਿਆ ਬੰਦਾ ਸੀਗਾ, ਜਿਹਨੇ ਹਾਰਟ ਦੀ ਕੋਈ ਐਡ ਨਹੀਂ ਪੜ੍ਹੀ, ਪਰ ਸਾਡੇ ਕੋਲੇ ਵਿਸ਼ਵਾਸ ਕਰਕੇ ਆ ਗਿਆ ਵੀ ਯਾਰ ਮੇਰੇ, ਉਹਨਾਂ ਨੂੰ ਸਰਜਰੀ ਕਹੀ ਹੋਈ ਸੀਗੀ ਵੀ ਮੈਂ ਬਹੁਤ ਪ੍ਰੋਬਲਮ 'ਚ ਆ, ਮੈਨੂੰ ਸਾਹ ਬਹੁਤ ਚੜ੍ਹਦਾ, ਵੀ ਮੇਰੇ ਤੋਂ ਤੁਰਿਆ ਨਹੀਂ ਜਾਂਦਾ, ਹੈ ਨਾ, ਵੀ ਮੈਨੂੰ ਬਹੁਤ ਦਿੱਕਤ ਆ, ਬੀ ਪੀ ਵੱਧ ਜਾਂਦਾ।
ਹੂੰ ਹੂੰ ਜੀ। ਜੀ। ਹੂੰ ਹੂੰ
ਜਦੋਂ ਆਏ ਅਸੀਂ ਆਖਿਆ ਵੀ ਤੁਹਾਨੂੰ ਅਸੀਂ ਦਵਾਈ ਤਿਆਰ ਕਰਕੇ ਦੇਵਾਂਗੇ, ਵੀ ਤੁਸੀਂ ਸਾਨੂੰ ਦੋ ਤਿੰਨ ਦਿਨ ਦਾ ਟਾਈਮ ਦੇਵੋ।
ਹੂੰ
ਤਾਂ ਜਦੋਂ ਇੰਨੇ ਅਗਲਾ ਭਰੋਸੇ 'ਚ ਹੋਵੇ, ਉਹ ਕਹਿੰਦਾ ਕੋਈ ਗੱਲ ਨਹੀਂ, ਦੋ ਤਿੰਨ ਦਿਨ ਦਾ ਟਾਈਮ ਦੇ ਦਿੰਦੇ।
ਜੀ।
ਕਹਿੰਦੇ ਜੀ ਕਿੰਨੇ ਪੈਸੇ? ਅਸੀਂ ਆਖਿਆ ਵੀ ਕੋਈ ਪੈਸਾ ਨਹੀਂ, ਵੀ ਤੁਸੀਂ ਤਿੰਨ ਦਿਨ ਬਾਅਦ ਆਇਓ।
ਹੂੰ
ਉਹਨੇ ਇੱਥੇ ਨਾ ਸਾਡਾ ਕਿਤੇ ਸਕੈਨਰ ਲੱਗਿਆ ਹੋਇਆ ਸੀ ਤੇ ਦੋ ਹਜ਼ਾਰ ਰੁਪਈਆ ਪਾਤਾ, ਜਦ ਕਿ ਅਸੀਂ ਇੱਕ ਰੁਪਈਆ ਲੈਣ ਦੇ ਵਿਚਾਰ 'ਚ ਨਹੀਂ ਸੀਗੇ, ਕਿਉਂਕਿ ਉਹ ਪਹਿਲਾਂ ਹੀ ਬੜੀ ਤਕਲੀਫ 'ਚ ਸੀਗੇ।
ਜੀ। ਹੂੰ
ਚਲੋ ਅਸੀਂ ਤਿੰਨ ਕੁ ਦਿਨ ਬਾਅਦ ਜਦੋਂ ਭਾਜੀ ਆਏ, ਉਹਨਾਂ ਨੂੰ ਦਵਾਈ ਤਿਆਰ ਕਰਕੇ ਦਿੱਤੀ, ਹੈ ਨਾ, ਤੋਂ ਇੰਨਾ ਕੁ ਵਧੀਆ ਰਿਜ਼ਲਟ ਮਿਲਿਆ ਵੀ ਤੀਹ ਚਾਲੀ ਪਰਸੈਂਟ ਉਹ ਇੰਨੇ ਖੁਸ਼ ਆਏ ਅੰਦਰ ਵੀ ਮੈਂ ਯਾਰ ਠੀਕ ਹੋ ਗਿਆ, ਮੈਨੂੰ ਫਰਕ ਪੈ ਗਿਆ।
ਹੂੰ
ਅਸੀਂ ਬੜੇ ਹੈਰਾਨ ਹੋਏ ਵੀ ਹਾਰਟ ਦਾ ਮਰੀਜ਼ ਇੰਨਾ ਫਰਕ, ਜਲਦੀ ਰਿਜ਼ਲਟ ਆ ਗਿਆ, ਹੈ ਨਾ।
ਹੂੰ ਹੂੰ
ਉੱਦਣ ਫੇਰ ਸਾਡੇ ਕੋਲੇ ਦਵਾਈ ਨਹੀਂ ਸੀ, ਫੇਰ ਅਸੀਂ ਉਹਨਾਂ ਨੂੰ ਤਿੰਨ ਦਿਨ ਬਾਅਦ ਬੁਲਾਇਆ।
ਹੂੰ
ਤਿੰਨ ਦਿਨ ਬਾਅਦ ਫੇਰ ਦਵਾਈ ਤਿਆਰ ਕਰਕੇ ਦਿੱਤੀ। ਪੰਜ ਛੇ ਮਹੀਨੇ ਜਦੋਂ ਦ- ਲੰਘ ਗਏ, ਉਹ ਐਂ ਕਿਤੇ ਨਾ ਪੰਜਾਬੀ ਨੰਬਰ ਵਨ ਤੋਂ ਮੰਡ ਮੁੰਡਾ ਗਾ, ਉਹ ਇੰਟਰਵਿਊ ਕਰ ਰਿਹਾ ਸੀਗਾ,
ਜੀ।
ਤੇ ਉਹ ਮੈਂ ਅੰਦਰ ਮਰੀਜ਼ ਦੇਖ ਰਿਹਾ ਸੀਗਾ, ਤੇ ਜਦੋਂ ਉਹਨੇ